ਲੱਗਦਾ ਸਨਲਾਈਟ ਦਾ, ਸਨਲਾਈਟ 'ਚ ਬੈਠ ਕੇ ਕਿੱਥੇ ਖਾ ਹੁੰਦਾ, ਮੱਖੀਆਂ ਵਾਲੀਆਂ ਆ। ਚਲੋ ਚੱਲੀਏ, ਆ ਜਾਓ।
ਚਲੋ।
ਇਹਨਾਂ ਨੂੰ ਕਿਹਾ ਮੈਂ ਕਿਹਾ ਵੀ ਉਹ ਚੱਲੋ ਮੇਰੇ ਨਾਲ, ਉਹ ਬਾਹਰੋਂ ਲੈ ਕੇ ਆਉਣੀ ਆ, ਕੀ ਹੁੰਦੀ ਆ ਸਮਗਲਾਂ, ਸਮਗਲਾਂ ਲੱਭ ਕੇ ਲੈ ਕੇ ਆਉਣੇ ਆ। ਕਿੱਥੇ ਗਏ ਹੁਣ? ਫੇਰ ਅੰਦਰ ਵੜ ਗਏ।
ਚਲੋ ਜੀ।
ਉਹ ਤਾਂ ਹੈ ਜੀ ਯਾਰ, ਖਾ ਕੇ ਚੇਂਜ ਕਰਕੇ ਪੜਨ ਵੇ ਜੀ। ਅਸੀਂ ਚਾਹ ਨਹੀਂ ਪੀਤੀ, ਆ ਕੇ ਪੀਵਾਂਗੇ ਚਾਹ ਗਰਮ, ਆ ਕੇ ਪੀਵਾਂਗੇ। ਕੋਈ ਪਾਟਾ ਚੱਕ ਲਓ ਪਾਟਾ। ਮੈਂ ਤਾਂ ਕੋਟੀ ਵੀ ਨਹੀਂ ਖੋਲੀ ਨਵੀਂ, ਮੈਨੂੰ ਮਾੜਾ ਜਿਹਾ ਕਿਤੇ ਜਾ ਕੇ ਆਉਣਾ ਪੈ ਗਿਆ ਸੀ, ਮੈਨੇ ਨਵੀਂ ਕੋਟੀ ਪਾ ਲਈ। ਜੇ ਯਾਰ ਕਹਿੰਦਾ ਸੂਟ ਵੀ ਨਵਾਂ ਪਾ ਕੇ ਜਾਣਾ ਸੀ, ਮੈਂ ਕਿਹਾ ਇੰਨੀ ਤਾਂ ਮੈਨੂੰ ਔੜੀ ਹੋਈ ਨਹੀਂ, ਇੰਨਾ ਦਿਮਾਗ ਮੇਰਾ ਕਿੱਥੇ ਹੈਂ।
ਕੱਪੜੇ ਬਦਲ।
ਹਾਂ, ਗੱਲ ਤਾਂ ਸਹੀ ਭਾਈ, ਸਰਦੀ 'ਚ ਕੱਪੜੇ ਬਦਲਣੇ ਵਾਲੇ ਔਖੇ। ਕੋਟੀ ਵੀ ਨਵੀਂ ਬਾਹਰ ਪਈ ਸੀ, ਮੈਂ ਤੁਹਾਨੂੰ ਕਿਹਾ ਨਹੀਂ ਸੀ ਵੀ ਆਪਾਂ ਕੱਪੜਿਆਂ ਦਾ ਲਾਉਂਦੇ ਆ, ਲਾਈਆਂ ਹੀ ਨਹੀਂ ਗੀਆਂ। ਉਹਨਾਂ ਲਈ ਤਾਂ ਸਪੈਸ਼ਲ ਟਾਈਮ ਕੱਢਣਾ ਪੈਣਾ, ਬਹੁਤ ਕੁਝ ਦੇਖਣਾ ਪੈਂਦਾ ਘਰ ਗ੍ਰਸਤੀ, ਕਿਤੇ ਇੱਕੋ ਹੀ ਕੰਮ ਥੋੜੀ ਆਪਾਂ ਨੂੰ।
ਠੀਕ ਹੈ ਜੀ।
ਸਾਗ ਵੀ ਬਣਾ ਲਈਏ ਆਪਾਂ ਹਨਾ
ਸਾਗ ਹੁਣ ਤਾਂ ਰੁੱਤ ਬਦਲ ਗਈ।
ਅੱਜ। ਹੁਣ ਬੋਤਲ ਗਈ ਰੁੱਤ,
ਹੁਣ ਤਾਂ ਆਹ ਹੋ ਗਿਆ ਕੜੇ ਨਿਕਲਣ ਲੱਗ ਜਾਣੇ ਧੁੱਪਾਂ।
ਕੀ ਹੋ ਗਿਆ? ਸਾਗ ਤਾਂ ਵਧੀਆ ਹੀ ਲੱਗਣਾ ਹਾਲੇ ਤਾਂ, ਹਾਲੇ ਤਾਂ ਵਧੀਆ।
ਵਧੀਆ ਤਾਂ ਚੱਲ ਆਪਣੇ ਤਾਂ ਉਹ ਸਰੋਂ ਨੀ ਨਿਸਰ ਗਈ। ਉਹਦਾ ਕਹਿੰਦਾ ਸੀ ਵਧੀਆ ਸਰੋਂ ਐ ਸਾਗ ਵਾਲੀ ਤੇ।
ਉਹ ਵੀ ਨਿਸਰ ਗਈ।
ਆਹ ਕਿਹਨੇ ਜਿੱਥੋਂ ਡੱਕੇ ਚੱਕੇ ਨੇ?
ਹਾਂ, ਡੱਕੇ ਚੱਕੇ ਹੋਏ ਨੇ ਇਹ। ਕੋਈ ਆ ਗਿਆ ਬਾਲਣ ਚੋਰ, ਕੋਈ ਊਂ ਸੋਟੀ ਸੂਟੀ ਤੋੜ ਕੇ ਲੈ ਕੇ ਗਿਆ ਦੇ। ਉਹ ਵੀ ਖਿਲਰੇ ਪਏ ਨੇ ਡੱਕੇ। ਚੱਲ ਕੋਈ ਲੈ ਗਿਆ ਹੁਣ ਮਾਈ ਦਾ ਲਾਲ, ਕਿਹਦਾ ਹੌਸਲਾ ਪੈ ਗਿਆ। ਅੱਜ ਤੱਕ ਤਾਂ ਕਦੇ ਚੋਰੀ ਹੋਈ ਨਹੀਂ, ਕੋਈ ਊਂ ਸੋਟੀ ਸਾਟੀ ਤੋੜ ਕੇ ਲੈ ਕੇ ਗਿਆ
ਲੈ ਕੇ ਗਿਆ ਸੋਟੀ ਕਿਤੇ ਮੇਰੇ ਬਾਲਣ ਚ ਹੀ ਸੋਟੀਆਂ ਤੋੜਨੀਆਂ ਨੇ।
ਬੱਲ। ਹਾਂ, ਫੇਰ ਕੀ ਹੋ ਗਿਆ, ਫੇਰ ਕੀ ਹੋ ਗਿਆ?
ਹੈਂ?
ਜਿਹਦੇ ਚੀਜ਼ ਹੋਊ ਉਹਦੇ ਲੈ ਕੇ ਜਾਊ। ਇੱਕ ਤਾਂ ਆ ਗੋ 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 ਗੋ।
ਗੁੱਲੀ ਡੰਡਾ ਤਾਂ ਨਹੀਂ
ਤੁਸੀਂ ਪਹਿਲੇ ਜੱਟ ਹੋ ਜਿਹੜੇ ਗੁੱਲੀ ਡੰਡਾ ਮਾਰ ਦੋਗੇ ਹੈ? ਇਹ ਨਹੀਂ ਮਰਦਾ ਹੁੰਦਾ।
ਕੀ ਪਤਾ ਭਾਈ ਜੱਟਾਂ ਨੇ ਤਾਂ ਪਾ ਕੇ ਆਲੂ ਆਲੂ ਵਾਲੀਆਂ ਮਾਰਤਾ।
ਵਧੀਆ ਵਧੀਆ ਆਲੂ ਉੱਲੂ ਵਾਲੀਆਂ ਆਪਣਾ ਇੱਥੇ ਕੀ ਨਹੀਂ ਮਰੇ ਚੂਹੇ।
ਆ ਤਾਂ ਆਪ ਨਹੀਂ ਮਰੇ ਚੂਹੇ।
ਚੂਹਿਆਂ ਨੂੰ ਤਾਂ ਇਹਨਾਂ ਨੇ ਉਹ ਰੱਖੀ ਸੀਗੀ ਕੜਾਹੀ ਕਰਕੇ ਚੌਲਾਂ ਦੀ ਦੇਸੀ ਘਿਓ ਚ। ਸਾਡੇ ਚੂਹੇ ਦੇਸੀ ਘਿਓ ਵਾਲੇ ਚੌਲ ਖਾਂਦੇ ਆ।
ਇੱਥੇ ਇੱਕ ਮੂਲੀ ਨਹੀਂ ਜੰਮੀ, ਉੱਥੇ ਕਿੰਨੀ ਆਹ ਤੇ ਜੰਮੀ ਹੋਈ ਆ।
ਪੱਟ ਲਓ ਮੂਲੀਆਂ ਦਾ, ਘਰ ਦਾ ਸਲਾਦ ਤਾਂ ਖਾ ਲਿਆ ਕਰੋ, ਮੁੱਲ ਦਾ ਤਾਂ ਨਹੀਂ ਖਾਂਦੇ।
ਮੁੱਲ ਦਾ ਤੁਸੀਂ ਝੋਟਣਾ।
ਮੁੱਲ ਦਾ ਕਿੱਥੇ ਕਿ ਨੇ ਗੋਗਲੂ ਗੋ
ਆ ਦੇ ਆ ਸੰਗਣੀਆਂ ਲੱਗੀਆਂ ਨੇ।
ਹਰੇਕ ਚੀਜ਼ ਸੰਘਣੀ ਹੋਈ ਆ, ਸਿੱਧੀ ਸਿੱਧੀ ਵੀ ਲਾ ਲਿਆ ਕਰੋ। ਆਹ ਦੇ ਹੈਗੇ ਗੋਗਲੂ।
ਹਾਂਜੀ, ਘੁਮਾ ਦਈਏ ਕੈਮਰਾ। ਪੱਠੇ ਵੱਢ ਹੋ ਰਹੇ ਨੇ। ਅਸੀਂ ਪੱਠੇ ਦਿਖਾ ਦਾਂਗੇ, ਬੰਦਾ ਨਹੀਂ ਦਿਖਾਉਂਦੇ।
ਮਾਲ ਖਾਦਾ। ਕਹਿੰਦਾ ਨਸ਼ਾ ਤਾਂ ਰੋਟੀ ਦਾ ਹੀ ਬਹੁਤ ਆ, ਹੋਰ ਨਸ਼ੇ ਕੀ।
ਹਾਂ, ਉਹ ਮੇਰੇ ਵਰਗੇ ਦਾ ਤਾਂ ਰੋਟੀ ਉਹ ਵੀ ਬਹੁਤ ਕਿ ਨਹੀਂ ਹੈ।
ਰੋਟੀ ਦਾ ਹੀ ਨਸ਼ਾ।
ਜ਼ੋਰ ਲਗਾ ਕੇ ਹਈ ਸ਼ਾ,
ਪਾਠ ਚ ਤਾਂ ਸਾਰਾ ਹੀ ਆਉਂਦਾ ਬੰਦਾ ਪਚਾਉਣਾ।
ਬੰਦਾ ਪਚਾਉਣ ਵਾਲਾ ਚਾਹੀਦਾ।
ਰੋਟੀ ਦਾ ਨਸ਼ਾ ਬਹੁਤ ਹੁੰਦਾ।
ਕਈਆਂ ਦੇ ਗੱਲਾਂ ਨਹੀਂ ਪਚਦੀਆਂ।
ਹਾਂ, ਕਿਹਦੇ ਨੀ ਗੱਲ ਪਚੀ ਹੁਣ ਤੂੰ ਕਹਿ।
ਬੱਲਮ ਬੱਲੇ ਚੱਲ ਛੱਡ ਰਹਿਣਾ ਵੀਡੀਓ।
ਮਾਰੀ ਵੀਡੀਓ ਚੱਲਦੀ ਆ ਮਾਰੀ। ਚੱਲ ਸ਼ਾਰਟ ਵੀਡੀਓ ਬਣਾ ਮੇਰੀ ਸਰੋਂ ਚ।
ਚੱਲ ਹਰਾ ਕਾ ਹਰਾ ਕਾ।
ਆਹੋ, ਮੈਂ ਉਲਟੇ ਪਾਸੇ ਨੂੰ ਨਹੀਂ ਹਰਾ ਵੜਦੀ, ਭੁੱਲ ਗਈ ਵੱਢਣਾ, ਵੱਢਿਆ ਨਹੀਂ ਜਾਂਦਾ। ਯਾਰ ਬਹੁਤ ਸੋਹਣਾ ਹਰਾ ਵੱਢਦਾ ਆਪਣਾ।
ਆ ਦੇਖੋ ਜੀ, ਫੇਕ ਯੂਟਿਊਬਰ,
ਵੱਡੇ ਯੂਟਿਊਬਰ ਨਹੀਂ ਵੱਢਿਆ ਜਾਂਦਾ ਹੁਣ ਥੱਕ ਗਈ।
fake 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 blogger.
Fake ਨਹੀਂ ਹੈਗੇ। ਲਓ ਜੀ, ਮੈਂ ਰੇੜਾ ਭਰਤਾ ਹਰੇ ਨਾਲ। ਆਹ ਦੇਖੋ, ਸਾਰਾ ਹਰਾ ਮੈਂ ਵੱਢਤਾ। ਆਹ ਦੇਖੋ, ਆਹ ਰੇੜਾ ਭਰਤਾ। ਆਹ ਸਾਰੀਆਂ ਮੈਂ ਸਮਗਲਾਂ ਪੱਟਤੀਆਂ। ਕਿਉਂ ਵੀ? ਕਹੋ ਜੀ ਹਾਂ, ਕਹੋ ਜੀ ਹਾਂ।
ਹਾਂਜੀ ਹਾਂਜੀ।
ਹਾਂ, ਆ ਸਾਰੀਆਂ ਸਮਗਲਾਂ ਮੈਂ ਪੱਟੀਆਂ ਨੇ। ਆ ਸਾਰਾ ਹਰਾ ਵੱਢਿਆ ਮੈਂ। ਘਰੇ ਜਾ ਕੇ ਟੋਕਾ ਮੈਂ ਕਰਨਾ, ਗੋਹਾ ਮੈਂ ਚੱਕਣਾ, ਸਾਰਾ ਕੰਮ ਮੈਂ ਕਰਦੀ ਆ। ਮੈਂ ਕੋਈ ਫੇਕ ਬਲੌਗਰ ਨਹੀਂ ਹੈਗੀ, ਠੀਕ ਆ?
ਮੈਂ ਹੇਠ ਬਲੌਗਰ ਹਾਂ।
ਮਤਲਬ ਕੀ ਹੈ ਤੇਰਾ ਕਹਿਣ ਦਾ ਮੈਨੂੰ ਇੱਥਣ?
ਹਾਂ, ਮਤਲਬ ਤੁਸੀਂ ਕਿਹਾ ਮੈਨੂੰ, ਕਹਿੰਦੇ ਫੇਕ ਬਲੌਗਰ। ਇਹ ਸਾਰਾ ਕੰਮ ਤਾਂ ਮੈਂ ਕਰਦੀ ਆ, ਮੈਨੂੰ ਫੇਕ ਬਲੌਗਰ ਕਹੀ ਜਾਂਦੇ। ਦੱਸੋ, ਮੈਂ ਫੇਕ ਆ? ਲੈ ਹਾਏ, ਮੈਂ ਫੇਕ ਕਿੱਥੇ ਆ? ਹੁਣ ਮੇਰਾ ਮੂੰਹ ਦੇਖਦਾ, ਦੇਖਿਆ ਤਾਂ ਮੈਂ ਫੇਸ ਬਲੌਗਰ ਆ, ਦਿਖਦਾ?
ਉੱਤੇ ਨੂੰ ਕਰ, ਉੱਤੇ ਨੂੰ।
ਅੱਧਾ ਸਿਰ ਕੱਟੀ ਜਾਂਦੀ ਆ,
ਹਾਂ, ਤਾਂ ਹੀ ਤਾਂ ਬੈਕ ਕੈਮਰੇ ਨਾਲ ਨਹੀਂ ਵੀਡੀਓ ਹੁਣ ਆਉਂਦਾ।
ਅੱਧਾ ਫੇਰ ਸਿਰ ਉੱਤੇ ਨੂੰ ਕਰ, ਹੁਣ ਠੀਕ ਆ।
ਰੀਅਲ ਤਾਂ ਮੈਂ ਆ ਬਲੌਗਰ।
ਹੁਣ ਠੀਕ ਆ। ਹੈ
ਰੀਅਲ ਬਲੌਗਰ ਤਾਂ ਪਏ ਆ ਉੱਥੇ।
ਆਹੋ, ਰੀਅਲ ਵਲੋਗਰ। ਹਾਂ, ਇੱਕ ਬੰਦੇ ਨੇ ਇੱਕ ਵਲੋਗ ਬਣਾਇਆ, ਪਾ ਕੇ ਉਹਨੂੰ ਉਹ ਤੇ ਚੈਨਲ ਤੇ ਪ੍ਰਾਈਵੇਟ ਕਰ ਲਿਆ। ਅਸੀਂ ਦੇਖ ਲਿਆ, ਅਸੀਂ ਪ੍ਰਾਈਵੇਟ ਵੀ ਦੇਖ ਲੈਂਦੇ ਹੁੰਨੇ ਆ।
ਤੇ ਲਿੰਕ ਭੇਜਿਆ ਸੀ।
ਨਾ ਲਿੰਕ ਨਾ ਭੇਜਦਾ ਫਿਰ ਅਸੀਂ ਤਾਂ ਵੀ ਦੇਖ ਲੈਣਾ ਸੀ, ਸਾਡੇ ਹੱਥ 'ਚ ਚਾਬੀ ਆ।
ਡੈਡੀ ਨੇ ਤਾਂ ਦੇਖਿਆ ਨੀ।
ਪਰ ਮੈਂ ਆਹ ਦੇਖੀ ਇਹਦੇ ਵਿੱਚ ਰਣਜੀਤ ਸਿੰਘ ਜੀ, ਮੈਂ ਫੁੱਲਾਂ ਜਿਹਾਂ ਦੇ ਵਿੱਚ ਫੇਰੂੰਗੀ, ਤੁਸੀਂ ਮੇਰੀ ਵੀਡੀਓ ਬਣਾਇਓ, ਠੀਕ ਆ?
ਡੈਡੀ ਨੇ ਤਾਂ ਦੇਖਿਆ ਨੀ।
ਠੀਕ ਆ।
ਕਰ ਲਾ ਕੱਪੜੇ ਖਰਾਬ।
ਮੈਂ ਤਾਂ ਹੱਥ ਤੇ
ਹੱਥਾਂ ਇਹਨੂੰ ਕੀ ਹੋ ਗਿਆ? ਇਹਨੂੰ ਕੀ ਹੋਇਆ? ਹੱਥ ਵਧੀਆ ਤਾਂ ਹੈਗੇ ਆ। ਲੈ ਫਿਰ ਸਾਡੇ ਵੀ ਤਾਂ ਲੈ, ਇਹਦਾ ਹੁਣ ਇੱਕਣ ਕੰਮ ਕਰਦੀ ਫੜਨਾ ਪੈਂਦਾ ਹੁੰਦਾ ਫੋਨ।
ਕੰਮ ਕਰਦੇ ਚੱਲ ਪਿਆ।
ਚੱਲ ਮੈਂ ਤੋੜਦੀ ਆ। ਸਮਗਲਾ ਦੇਖ ਲਓ, ਕੀ ਕਹਿੰਦੇ ਇਹਨਾਂ ਨੂੰ, ਗੋਗਲੂ।
ਗੋਗਲੂ ਲੱਗ ਗਏ ਸੰਘਣੀ,
ਹਾਂ,
ਇਹ ਰਹਿ ਗਏ ਛੋਟੇ
ਹਾਏ ਹਾਏ, ਅੱਧਾ ਹਰਾ ਤਾਂ ਇਹਨਾਂ ਚੋਂ ਹੀ ਹੋ ਜਾਣਾ। ਪਤਾ ਨਹੀਂ ਹੁਣ ਵੱਢਿਆ ਨਹੀਂ ਗਿਆ, ਅੱਜ ਥੱਕ ਗਈ। ਕਿੱਡਾ ਵੱਡਾ ਗੋਗਲੂ।
ਸੰਘਣੇ ਵੱਧ ਲੱਗ ਗਏ।
ਸੰਘਣੇ ਫਿਰ ਜਦੇ ਦੇਖ ਦੇਖ ਕੇ ਲਾਉਣੇ ਸੀ।
ਕੇਰੇ ਨੇ ਹੁੰਦੇ ਨੇ, ਕੇਰੇ ਤਾਂ ਥੋੜੇ ਥੋੜੇ ਹੀ ਨੇ। ਮੈਂ ਚੱਲ
ਹੁਣ ਫਰਵਰੀ ਚ ਲਾ ਲਓ ਗਰਮੀਆਂ ਵਾਲੀਆਂ ਸਬਜ਼ੀਆਂ, ਤੇ ਜੇ ਮੀਂਹ ਮੂੰਹ ਪੈ ਗਿਆ ਫਿਰ ਦੇਖੀ ਜਾਊ। ਮੀਂਹ ਹੁਣ ਤਾਂ ਨਹੀਂ ਪੈਂਦਾ ਤੇ ਪਊ।
ਦੇਖਦੇ ਆ ਉੱਥੇ ਹੁਣ ਗੱਠੇ ਲਾਈਏ ਕੀ ਲਾਈਏ।
ਤੁਸੀਂ ਲਾਉਣੇ ਆ ਗੱਠੇ, ਤੁਹਾਡੇ ਲਾਏ ਗੱਠੇ ਇੱਥੇ ਮੈਂ ਤੜਕ ਤੜਕ ਤੜਕ
ਉਹ ਗੱਠੇ ਕਿਹੜਾ ਹੁੰਦੇ ਨੇ, 20 ਜਣੀਆਂ ਤੋਂ ਟੱਪਦੇ ਨਹੀਂ ਗੱਠੇ।
ਗੱਠੇ ਗੱਠੇ ਲਾ ਲਓ, ਲਾਉਣੇ ਚਾਹੀਦੇ ਆ ਗੱਠੇ। ਅੱਗੇ ਇੰਨੇ ਲਾਉਂਦੇ ਹੁੰਦੇ ਸੀ, ਇੰਨੇ ਇੰਨੇ ਕੇ ਰਹਿ ਜਾਂਦੇ ਆ, ਇੰਨੇ ਇੰਨੇ ਕੇ ਹਨਾ।
ਬਸ ਇਦੋਂ ਘੱਟ ਵੱਧਦੇ ਨਹੀਂ।
ਐਡੇ ਐਡੇ ਵੀ ਹੋ ਜਾਣ ਤਾਂ ਵੀ ਠੀਕ ਆ,
ਚਾਹੇ 4 ਵਾਰ ਗੁੱਡਦੇ ਚਾਹੇ 5 ਵਾਰ ਗੁੱਡਦੇ, ਉਨੇ ਹੀ ਰਹਿਣੇ ਨੇ।
ਐਡਾ ਕੁ ਪਿਆਜ਼ ਵੀ ਠੀਕ ਰਹਿੰਦਾ।
ਆਹ ਤਾਂ ਬਹੁਤ ਆ।
ਹਾਂ, ਆ ਨੀ ਮੇਰੇ ਤੋਂ ਟੁੱਟ। ਚਲ ਕੀ ਕਰਨੀਆਂ ਨੇ, ਵਾਧੂ ਨੇ, ਇਹਨਾਂ ਨੇ ਖਾਣੀਆਂ ਫਿਰ ਨਹੀਂ ਸਮਗਲਾਂ ਸਬਜ਼ੀ।
ਸਿਲਕਾ ਲੈ ਕੇ ਭੋਰਾ ਕੁ ਰਹਿ ਜਾਣੀਆਂ ਨੇ, ਉੱਤੋਂ ਬਿਰਕੇ ਲੈਣੀ ਆ ਇਹਨਾਂ ਦੀ ਸਾਰੀ।
ਔਲਾਦ ਨੇ ਤੇਰੀ ਨੇ ਖਾਣੀ ਆ ਫਿਰ ਨਹੀਂ।
ਚਟਣੀ ਖਾਏਂਗੇ।
ਚਟਣੀ ਬਣਾ ਲਈ ਆ, ਉਹ ਇਹਦਾ ਲੈ ਲੈ ਨਜ਼ਾਰੇ। ਉਹ ਵੀ ਚਟਣੀ ਦੇ ਕੇ ਹੁਣ ਉਹ ਪਤਾ ਕੀ ਖਾਂਦਾ? ਹੁਣ ਖਾਂਦਾ ਰਸ ਚਾਹ ਦੁੱਧ ਨਾਲ।
ਲਗਾ ਦੂੰ।
ਹਰਾ ਵੱਢਣਾ ਬਹੁਤ ਔਖਾ ਕੰਮ।
ਲਓ ਜੀ, ਚਲੋ ਜੀ, ਆਪਾਂ ਚੱਲਦੇ ਆ ਘਰ ਨੂੰ। ਮੈਂ ਰੇੜਾ ਆਹ ਭਰ ਲਿਆ ਹਰੇ ਦਾ, ਸਬਜ਼ੀ ਆਪਾਂ ਪੱਟ ਲਈ ਸਮਗਲਾਂ ਦੀ, ਤੇ ਹੁਣ ਮੈਂ ਰੇੜਾ ਲੈ ਕੇ ਚੱਲਦੀ ਆ ਘਰ ਨੂੰ।
ਉਹ ਗਿਰ ਜਾਣਾ ਡੱਬਾ।
ਮੈਨੂੰ ਫੇਕ ਬਲੌਗਰ ਕਹੀ ਜਾਂਦਾ ਇਹ।
ਫੋਨ ਦੇ ਇਹ ਕਿਆ
ਫੇਕ ਕਿੱਥੇ ਆ? ਲੈ ਆ ਤੁਸੀਂ ਦੱਸੋ ਮੈਂ ਫੇਕ ਆ? ਆ ਮੇਰਾ ਬਾਂਹ ਹੱਥ ਆਈ ਜਾਂਦਾ ਵਿੱਚ। ਇੱਥੋਂ ਅਸੀਂ, ਮੈਨੂੰ ਪਤਾ ਮੈਂ ਤਾਂ ਜੁਝਾਰ ਨੇ ਆਹ ਇੱਥੋਂ ਆਹ ਬ੍ਰਿਜ ਕਿਵੇਂ ਚਾੜਿਆ। ਹਾਏ ਹਾਏ ਓਏ, ਇੰਨੇ ਤਰਲੇ ਮਿੰਤਾਂ ਨਾਲ, ਹੁਣ ਤਾਂ ਮਿੰਟ 'ਚ ਹੀ ਚੜ ਗਿਆ। ਉਦੋਂ ਦੇਖਣ ਵਾਲੇ ਦੀ ਅਸੀਂ, ਹਾਏ ਰੱਬਾ।
911।
911 911 ਕਹਿ ਕੇ ਚੜਾਇਆ ਸੀ।
ਲੈ
911 911 ਕਹਿ ਕੇ ਚਾੜਿਆ ਸੀ। 911 ਜੁਝਾਰ ਨੂੰ ਕਿਹਾ 911 ਧੱਕਾ ਲਾਈ ਜਾ, 911 911। ਲੈ ਦੇਖੀ ਧੱਕਾ ਤੇ ਲਾ ਦੇ ਮੇਰੇ ਤੋਂ ਕਿੱਥੋਂ ਖਿੱਚ ਹੈ।
ਪਤਾ ਨਹੀਂ ਆਪਣਾ
ਨਹੀਂ, ਇਹ ਤਾਂ ਕੋਈ ਹੋਰ ਖੰਡਾ ਕੇ ਗਿਆ। ਉਹ ਉੱਥੇ ਵੀ ਖਿਲ ਰਿਹਾ ਸੀ ਜਦ ਆਪਾਂ ਪਿੰਡੋਂ ਆਏ ਆ। ਭਾਈ ਆਪੇ ਚਲਾ ਲਓ, ਜ਼ੋਰ ਲੱਗਦਾ ਜਾਣ ਕੇ ਲਾਉਂਦਾ ਹੀ ਨਹੀਂ ਧੱਕਾ।
ਚੱਲ ਹੋ ਮੂਹਰੇ।
ਦੇਖ ਹਾਏ ਕਮਲਾ, ਹਾਏ ਮੈਂ ਤਾਂ ਥੱਕ ਗਈ ਬੂ, ਮੈਂ ਤਾਂ ਥੱਕ ਗਈ ਬੂ, ਮੈਂ ਤਾਂ ਡਰ ਗਈ, ਗਿਰ ਗਿਆ। ਬੰਦ ਕਰ ਦੋ, ਕਾਪੀਰਾਈਟ ਦੇ ਦੂ ਇਹਦਾ ਕੋਈ ਪਤਾ ਨਹੀਂ ਹੈਗਾ।
ਉਹ ਮਿੱਟੀ ਫੋਨ ਦੇ ਦੇ ਫੋਨ।
ਹੈ
ਦੇ ਦੇ ਫੋਨ, ਚੱਲ ਨੂੰ।
ਹੁਣ ਮਿਲ ਜੂ ਤੈਨੂੰ ਤੇਰਾ, ਕੋਈ ਨਾ ਘਰੇ ਜਾ ਕੇ ਦੇ ਦਾਂਗੇ।
ਤਿੱਤਰ ਮੋਰ ਨਹੀਂ ਲਿਖਦਾ ਤੂੰ?
ਹਾਏ ਹਾਏ, ਲਾ ਦੇਖ ਲਓ, ਅਸੀਂ ਤਾਂ ਖੇਤ ਜਾਂਦੇ ਹਾਂ, ਅਸੀਂ ਲੜ ਕੇ ਹੀ ਆਉਂਦੇ ਹਾਂ।
ਉਹ ਤਿੱਤਰ ਮੋਰ ਲਿਖਤਾ ਤੀ ਉਹਦੇ ਚ।
ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਕਿਹਾ ਵੀ ਸਾਡੀ ਖੇਤ 'ਚ ਜਾ ਕੇ ਲੜਾਈ ਹੋ ਜਾਂਦੀ ਹੈ। ਅੱਜ ਵੀ ਹੋਈ ਓ ਹੋਈ ਆ, ਹਨਾ? ਹੋਈ ਆ? ਹਾਂਜੀ ਹੋਈ ਆ, ਹੋਈ ਆ, ਖਾਸ ਸਾਰੀ ਹੋਈ ਆ।
ਯੋ ਆ ਬਸ।
ਇਹਨੂੰ ਵੀ ਬੱਬੂ ਕਹਿੰਦੇ ਆ ਜਿਹੜਾ ਮੋਟਰਸਾਈਕਲ ਤੇ ਲੰਘਿਆ ਹੈ।
ਬੱਬੂ।
ਦੇਖ ਇਹਨਾਂ ਨੂੰ ਐ ਨਹੀਂ ਪਤਾ ਵੀ ਕੈਮਰੇ 'ਚ ਕਿਵੇਂ ਤੁਰੀਦਾ। ਜੇ ਤੁਹਾਡੀ ਵਿਆਹ ਸਮੇਂ ਮੂਵੀ ਬਣਦੀ ਫਿਰ ਤੁਸੀਂ ਕਿਵੇਂ ਤੁਰਦੇ
ਹਾਏ ਦਰਦ, ਹਾਏ ਦਰਦ।
ਹੈਂ? ਮੈਂ ਕਿਹਾ ਉਦੋਂ ਤਾਂ ਸਾਡੇ ਨਾਲ ਸਾਰਿਆਂ ਨੇ ਸ਼ਰੀਕਾ ਕੀਤਾ ਵੀ ਇਹਨਾਂ ਦੀ ਨੀ ਵਿਆਹ ਦੀ ਵੀਡੀਓ ਬਣਾਉਣੀ ਆਪਾਂ ਨੇ, ਹੁਣ ਸਾਡੀ ਰੋਜ਼ ਬਣਦੀ ਆ। ਹੁਣ ਉਹ ਅੰਦਰ ਵੜ ਵੜ ਸਾਨੂੰ ਦੇਖਦੇ ਨੇ, ਨਾ ਬਣਾਓ ਨਾ ਬਣਾਓ ਸਾਡੀ, ਅਸੀਂ ਰੋਜ਼ ਬਣਾ ਕੇ ਪਾਈਦੀ ਆ ਹੁਣ।
ਹੁਣ ਹੁਣ ਰੋਜ਼ ਬਣ ਚਾਲੂ ਕਰੋ।
ਉਹ ਤਾਂ ਹੁਣ ਦੇਖ ਵੀ ਨਹੀਂ ਸਕਦੇ, ਹੁਣ VCR ਨਹੀਂ ਹੋਣਾ ਕਿਸੇ ਕੋਲ।
ਜੀ ਆਪਣਾ ਬੰਦਾ ਥੱਕ ਗਏ ਆ।
ਫੋਨ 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 ਬਿਨਾਂ ਘੰਟਾ ਅੱਧਾ ਘੰਟਾ ਬੰਦਾ ਰਹਿ ਸਕਦਾ?
ਕੋਈ ਨਾ ਦੇਖ ਲੈਣ ਦੇ। ਹੁਣ ਇਹਨਾਂ ਨੂੰ ਆਪਾਂ ਨੂੰ ਆ ਬੈੜੀਆਂ ਨੂੰ ਪਾਣੀ ਪਿਲਾਊਗਾ।
ਹੁਣ ਤਾਂ ਪਾਣੀ ਪੂਣੀ ਪਿਲਾਉਣਾ ਇਹਨਾਂ ਨੂੰ, ਮੈਂ ਪਕਾਏ ਕੇ ਲੈ ਕੇ ਗਈ ਸੀ।
ਤੇਰੇ ਪਾਊਗਾ ਕੱਖ। ਆ ਕੱਪੜੇ ਅੱਜ ਪਾਏ ਨੇ, ਕਿਵੇਂ ਲਵੇੜ ਲੈ ਤੂੰ ਨਿਆਣਾ,
ਇੱਕ ਨੇ ਲਿਬੜ, ਉਹ ਕਾਲੇ ਕੱਪੜੇ ਤਾਂ ਇੱਕ ਨੇ ਲਿਬੜਦੇ ਨੇ ਗੁਰੂਆ, ਦੇ ਲੋ।
ਤੂੰ ਨਿਆਣਾ।
ਹੋਰ ਕੀ ਆ, ਉਹ ਹੋਰ ਉਹ ਬੁੜਾ, ਤੁਸੀਂ ਉਹ ਬੁੜੇ ਦਾ ਬੁੜੇ ਬੁੜੇ ਆਦੇ ਬੁੜਾ ਬੁੜਾ ਬੁੜਾ। ਆ ਦੇਖੋ, ਚਿੱਟੀ ਹੋ ਗਈ ਸਾਰੀ ਦਾੜੀ। ਬੁੜਾ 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 ਬੁੜਾ।
ਇਹ ਤਾਂ ਸਭ ਦੇ ਹੀ ਚਿੱਟੇ ਹੋਣੇ ਨੇ, ਚਾਹੇ ਲੱਖ ਕਲਫ ਲਾਈ ਜਾਵੇ।
ਹਾਂ, ਜਿੱਦਣ
ਇਹ ਨਹੀਂ ਕਿਸੇ ਦੇ ਲੁਕਣੇ ਵੀ ਕਾਲੇ ਹੀ ਰਹਿਣਗੇ, ਇਹ ਤਾਂ ਚਿੱਟੇ ਹੋਏ ਜਾਂਦੇ ਨੇ।
ਮੇਰੇ ਤਾਂ ਆਪ ਹੋ ਗਏ, ਮੈਨੂੰ ਤਾਂ ਆਪਦਿਆਂ ਦੀ ਫਿਕਰ ਆ, ਮੈਂ ਤੁਹਾਡਿਆਂ ਨੂੰ ਕੀ ਕਰਾਂ। ਲਿਆ ਹੁਣ ਇਹਨਾਂ ਨੂੰ ਧੋ ਵੀ ਲਈਏ, ਲਿਆ ਚਲੋ ਚਲੋ ਜੀ, ਧੋ ਲਈਏ ਹੁਣ ਆ ਗਏ ਘਰੇ ਕਰਕੇ ਰਗੜਾ ਝਗੜਾ।